ਅਮਰੀਕਾ ਤੋਂ ਵੱਡੀ ਖਬਰ ਆ ਰਹੀ ਹੈ ਕਿ ਮਿਨੀਸੋਟਾ ਦੇ ਵਿੱਚ ਦੋ ਪ੍ਰਦਰਸ਼ਨਕਾਰੀ ਗਰੁੱਪ ਆਪਸ ਦੇ ਵਿੱਚ ਭਿੜ ਗਏ। ਜੀ ਹਾਂਜੀ, ਇੱਕ ICE ਵਿਰੋਧੀ ਸੀਗੇ ਔਰ ਇੱਕ ICE ਦੇ ਹੱਕ ਦੇ ਵਿੱਚ ਰੈਲੀ ਕੱਢ ਰਹੇ ਸੀਗੇ। ਦੋਨਾਂ ਦੇ ਵਿੱਚ ਝੜਪ ਹੋ ਗਈ ਆ। ਤੁਹਾਨੂੰ ਪਤਾ ਹੀ ਹੈ ਕਿ ਮਿਨੀਸੋਟਾ ਦੇ ਵਿੱਚ ਕੀ ਕੁਝ ਹੋ ਰਿਹਾ। ਔਰ ਜਦੋਂ ਦੀ ਰੈਨੀ ਗੁੱਡ ਦੀ ਜਾਨ ਗਈ ਆ, ਜਿਹੜੀ ਕਿ ਸਿੰਗਲ ਮਦਰ ਸੀਗੀ ਤਿੰਨ ਬੱਚਿਆਂ ਦੀ, ਉਸ ਤੋਂ ਬਾਅਦ ਇਹ ਪ੍ਰਦਰਸ਼ਨਕਾਰੀਆਂ ਦੀ ਗਿਣਤੀ ਹੋਰ ਵੀ ਜ਼ਿਆਦਾ ਵੱਧ ਗਈ ਆ ਔਰ ਉੱਥੋਂ ਦੇ ਜਿਹੜੇ ਲੋਕ ਆ, ਉਹ ਵੀ ਨਾਲ ਜੁੜ ਗਏ ਆ ਪ੍ਰਦਰਸ਼ਨਕਾਰੀਆਂ ਦੇ ਵਿੱਚ। ਔਰ ਤੁਹਾਨੂੰ ਦੱਸ ਦਈਏ ਕਿ ਜਿੱਥੇ ਜਿੱਥੇ ICE ਜਾਂਦੀ ਹੈ, ਇਹ ਉੱਥੇ ਉੱਥੇ ਹੀ ਪਹੁੰਚਦੇ ਆ ਤੇ ICE ਦਾ ਵਿਰੋਧ ਕਰਦੇ ਪਏ ਆ। ਇਹਨਾਂ ਦੇ ਵਿੱਚ ਹੀ ਪ੍ਰਦਰਸ਼ਨਕਾਰੀਆਂ ਦੇ ਵਿੱਚ ਇੱਕ ਐਦਾਂ ਦੀ ਘਟਨਾ ਵਾਪਰ ਗਈ ਜਿਹਨੇ ਕਿ ਲੋਕਾਂ ਦੀ ਧਿਆਨ ਖਿੱਚਿਆ ਤੇ ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਔਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਹੋਰ ਮੌਕਾ ਦੇ ਦਿੱਤਾ ਕਿ ਅਸੀਂ ਹੁਣ ਸਖਤੀ ਕਰ ਸਕਦੇ ਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਦੋਂ ਕਿਤੇ ਵੀ ਕੋਈ ਪ੍ਰਦਰਸ਼ਨ ਜਾਂ ਰੋਸ ਧਰਨੇ ਚੱਲਦੇ ਹੁੰਦੇ ਆ, ਜਦੋਂ ਉੱਥੇ ਕਿਤੇ ਵੀ ਹਿੰਸਾ ਹੁੰਦੀ ਆ ਨਾ, ਉੱਥੇ ਇਹਦਾ ਸਿਰਫ ਸਿਰਫ ਲਾਭ ਉੱਥੋਂ ਦੀ ਸਰਕਾਰ ਨੂੰ ਮਿਲਦਾ ਹੁੰਦਾ। ਆਪਾਂ ਜਿਹਦੇ ਵਿਰੁੱਧ ਉਹ ਧਰਨਾ ਲਾਉਂਦੇ ਹੁੰਦੇ ਆ ਜਾਂ ਆਪਾਂ ਜਿਹਦੇ ਖਿਲਾਫ ਉਹ ਰੋਸ ਕਰਦੇ ਹੁੰਦੇ ਆ, ਸੋ ਉਸੇ ਪਾਰਟੀ ਨੂੰ ਉਸ ਦਾ ਫਾਇਦਾ ਹੁੰਦਾ ਹੁੰਦਾ। ਸੋ ਐਸੇ ਦੇ ਦਰਮਿਆਨ ਮਿਨੀਸੋਟਾ ਦੇ ਵਿੱਚ ਜਦੋਂ ਇੱਕ ਰਾਈਟ ਵਿੰਗ ਦੇ ਇਨਫਲੂਐਂਸਰ ਜੈਕ ਲਾਂਗ ਤੇ ਪਹੁੰਚੇ ਆ ਔਰ ਉਹਨਾਂ ਨੇ ਐਂਟੀ ਮੁਸਲਿਮ ਦੇ ਬੈਨਰ ਔਰ ਮਾਈਕ ਦੇ ਵਿੱਚ ਬੋਲਦੇ ਇਹ ਦਿਖਾਈ ਦਿੱਤੇ ਕਿ ਇੱਥੇ ਸਾਨੂੰ ਨਹੀਂ ਚਾਹੀਦੇ, ਇੱਥੋਂ ਸਾਰਿਆਂ ਨੂੰ ਕੱਢਣਾ ਚਾਹੀਦਾ, ਜੇ ਉਹ ਬਹੁਤ ਕੁਝ ਬੋਲਦੇ ਰਹੇ, ਉੱਥੇ ਹੀ ਭੀੜ ਭੜਕ ਗਈ। ਔਰ ਜਿੱਥੇ ਉਹ ICE ਦਾ ਸਮਰਥਨ ਕਰਦੇ ਪਏ ਸੀਗੇ, ਜੋ ਇਹ ਕਰ ਰਿਹਾ ਸਹੀ ਕਰ ਰਿਹਾ, ਉੱਥੇ ਹੀ ਭੀੜ ਭੜਕ ਗਈ। ਔਰ ਤੁਸੀਂ ਦੇਖ ਸਕਦੇ, ਮੈਂ ਵੀਡੀਓ ਵੀ ਨਾਲ ਨਾਲ ਚਲਾ ਕੇ ਰੱਖੀ ਹੋਈ ਹੈ, ਕਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਉੱਪਰ ਖਾਲੀ ਬੋਤਲਾਂ ਸੁੱਟੀਆਂ ਤੇ ਉਹਨਾਂ ਨਾਲ ਹੱਥੋਂ ਪਾਈ ਕੀਤੀ, ਕਿਉਂਕਿ ਜਿਹੜੇ ਇਹ ਸਪੋਰਟ ਦੇ ਵਿੱਚ ਉਤਰੇ ਸੀਗੇ ICE ਦੀ, ਇਹ ਗਰੁੱਪ ਬਹੁਤ ਛੋਟੇ ਸੀਗੇ, ਬਹੁਤ ਘੱਟ ਗਿਣਤੀ ਦੇ ਵਿੱਚ ਸੀਗੇ। ਔਰ ਜਿਹੜੇ ਪ੍ਰਦਰਸ਼ਨਕਾਰੀ ਤੁਹਾਨੂੰ ਪਤਾ ਕਿ ਲਗਾਤਾਰ ਕਰ ਰਹੇ ਆ, ICE ਨੇ ਜੋ ਕੀਤਾ, ICE ਦੇ ਵਿਰੁੱਧ ਕਾਰਵਾਈਆਂ ਦੇ ਉੱਪਰ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀ। ਔਰ ਜਿਸੇ ਤਰ੍ਹਾਂ ਇਹ ਉੱਥੇ ਪੋਸਟਰ ਲੈ ਕੇ ਪਹੁੰਚੇ ਆ ਮਿਨੀਸੋਟਾ ਦੇ ਵਿੱਚ ਐਂਟੀ ਮੁਸਲਿਮ ਲੈ ਕੇ, ਔਰ ਖਾਸ ਕਰਕੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਉੱਥੇ ਸੋਮਾਲੀਅਨ ਦੀ ਗਿਣਤੀ ਬਹੁਤ ਜ਼ਿਆਦਾ, ਔਰ ਜਿੱਥੇ ਕਿ ਸੋਮਾਲੀਅਨ ਮੋਸਟਲੀ ਮੁਸਲਿਮ ਨੇ, ਉਹਦੇ ਕਰਕੇ ਇਹ ਚੀਜ਼ ਹੋਰ ਵੀ ਜ਼ਿਆਦਾ ਭੜਕ ਗਈ ਤੇ ਇਹਨੇ ਇੱਕਦਮ ਦੇਖਦੇ ਦੇਖਦੇ ਹਿੰਸਾ ਦਾ ਰੂਪ ਧਾਰਨ ਕਰ ਲਿਆ, ਤੇ ਜਿਹਦੇ ਵਿੱਚ ਜੈਕ ਸਾਹਿਬ ਦੀ ਰੱਜ ਕੇ ਕੁਟਾਈ ਕੀਤੀ ਗਈ ਉੱਥੇ। ਔਰ ਨਾਲ ਦੀ ਨਾਲ ਉਹਦੇ ਉੱਪਰ ਇੰਨੀ ਬਰਫ਼ ਠੰਡ ਦੇ ਵਿੱਚ ਠੰਡੇ ਪਾਣੀ ਦੀਆਂ ਬੁਛਾਰਾਂ ਕੀਤੀਆਂ ਗਈਆਂ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਉਹਨੂੰ ਬਹੁਤ ਲੋਕ ਕਹਿ ਰਹੇ ਤੇ ਜਿਹੜੇ ਪ੍ਰਦਰਸ਼ਨਕਾਰੀ ਦੇ ਵੀ ਇਹਨਾਂ ਨੂੰ ਜਾਣ ਦਿਓ ਇੱਥੋਂ, ਇਹਨੂੰ ਇੱਥੋਂ ਜਾਣ ਦਿਓ ਅਗਰ ਜਾਂਦਾ ਹੈ, ਤਾਂ ਬਹੁਤ ਲੋਕ ਆਪਣਾ ਆਪਾ ਖੋ ਬੈਠੇ ਤੇ ਜਿਨ੍ਹਾਂ ਨੇ ਉਸ ਦੇ ਉੱਪਰ ਹੱਥੋਂ ਪਾਈ ਤੱਕ ਕਰ ਦਿੱਤੀ, ਆਪਣੇ ਹੱਥ ਚੁੱਕ ਦਿੱਤੇ, ਕਿਸੇ ਦਾ ਮੁੱਕਾ ਵੱਜਿਆ, ਕਿਸੇ ਦੀ ਲੱਤ ਵੱਜੀ, ਜੋ ਭੀੜ ਦੇ ਵਿੱਚ ਕਰ ਹੋਇਆ ਲੋਕਾਂ ਨੇ ਉਹ ਕਰਕੇ ਉਹਨੂੰ ਉੱਥੋਂ ਭਜਾ ਦਿੱਤਾ। ਤੇ ਇਹਦੇ ਵਿੱਚ ਬਹੁਤ ਲੋਕ ਤਾਂ ਹੁਣ ਸੋਚਣ ਵਾਲੀ ਗੱਲ ਇਹ ਆ ਕਿ ਜੋ ਇਹ ਚੀਜ਼ ਹੋਈ ਆ, ਜਦ ਕਿ ਜੈਕ ਸਾਹਿਬ ਨੂੰ ਵੀ ਪਤਾ ਸੀਗਾ ਕਿ ਉੱਥੇ ਪ੍ਰਦਰਸ਼ਨਕਾਰੀ ਉਹ ਵੀ ਆ ਜਿਹੜੇ ICE ਦੇ ਵਿਰੋਧੀ ਆ, ਮੈਂ ਉੱਥੇ ਜਾਊਂਗਾ, ਆਪੇ ਘੱਟ ਗਿਣਤੀ ਹੋਊਗੀ ਮੇਰੀ, ਜਾਂ ਤਾਂ ਇਹਨੂੰ ਕੋਈ ਪਬਲਿਕ ਸਟੰਟ ਚਾਹੀਦਾ ਸੀਗਾ ਕਿ ਮੈਨੂੰ ਫੇਮ ਮਿਲੇ, ਜਾਂ ਫਿਰ ਤੁਹਾਨੂੰ ਦੱਸ ਦਈਏ ਕਿ ਸਰਕਾਰਾਂ ਵੀ ਇਹ ਸਭ ਕੁਝ ਕਰਵਾਉਂਦੀਆਂ ਹੁੰਦੀਆਂ। ਇਹ ਸ਼ੁਰੂ ਤੋਂ ਹੀ ਚੱਲਦਾ ਰਹਿੰਦਾ ਰਾਜਨੀਤੀ ਦੇ ਵਿੱਚ, ਜਦੋਂ ਇੱਕ ਚੀਜ਼ ਹਾਵੀ ਹੋਣ ਲੱਗ ਜਾਂਦੀ ਹੈ ਤਾਂ ਉਸ ਦਾ ਧਿਆਨ ਹਟਾਉਣ ਦੇ ਲਈ ਉਹਦੇ ਪੱਖ ਦੇ ਵਿੱਚ ਇੱਕ ਚੀਜ਼ ਹੋਰ ਖੜੀ ਕੀਤੀ ਜਾਂਦੀ ਹੈ। ਜੀ ਹਾਂਜੀ, ਇਹਦੇ ਵਿੱਚ ਵੀ ਹੁਣ ਲੋਕਾਂ ਦੇ ਬਹੁਤ ਸੈਂਟੀਮੈਂਟਲ ਵੀ ਸ਼ੋਅ ਹੋ ਰਹੇ ਆ। ਬਹੁਤ ਲੋਕ ਥੱਲੇ ਕਮੈਂਟ ਇਹ ਵੀ ਕਰ ਰਹੇ ਆ, ਇਹਦੇ ਹੱਕ 'ਚ ਵੀ ਕਰ ਰਹੇ ਆ ਜੈਕ ਸਾਹਿਬ ਦੇ, ਕਿ ਇਦਾਂ ਨਹੀਂ ਕਰਨਾ ਚਾਹੀਦਾ ਸੀ, ਤੁਹਾਨੂੰ ਉਹਦੇ ਪਰ ਹੱਥ ਨਹੀਂ ਚੁੱਕਣਾ ਚਾਹੀਦਾ ਸੀ। ਜਿਸ ਤਰ੍ਹਾਂ ਤੁਸੀਂ ਪ੍ਰੋਟੈਸਟ ਕਰ ਰਹੇ ਆ, ਉਹਨੂੰ ਵੀ ਹੱਕ ਆ ਪ੍ਰੋਟੈਸਟ ਕਰਨ ਦਾ, ਸੋ ਉਹ ਵੀ ਪ੍ਰੋਟੈਸਟ ਕਰ ਸਕਦਾ। ਸੋ ਐਸੇ ਤਰ੍ਹਾਂ ਦੀਆਂ ਸਰਕਾਰਾਂ ਚਾਹੁੰਦੀਆਂ ਹੁੰਦੀਆਂ ਕਿ ਇਹ ਕਲੇਸ਼ ਵਧੇ, ਜੋ ਇਹ ਕਲੇਸ਼ ਵਧੇਗਾ ਤੇ ਸਾਨੂੰ ਕਾਰਵਾਈ ਕਰਨ ਦਾ ਜਾਂ ਸਖਤੀ ਹੋਰ ਕਰਨ ਦੇ ਮੌਕੇ ਮਿਲਣਗੇ, ਜੋ ਕਿ ਤੁਹਾਨੂੰ ਪਤਾ ਕਿ ਟਰੰਪ ਪ੍ਰਸ਼ਾਸਨ ਕੁਝ ਵੀ ਨਹੀਂ ਛੱਡਦਾ ਪਿਆ ਇਸ ਟਾਈਮ ਦੇ ਉੱਤੇ। ਸੋ ਇਦਾਂ ਦੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ। ਜੋ ਅਮਰੀਕਾ ਦੇ ਵਿੱਚ ਹੋ ਰਿਹਾ ਉਹ ਬਹੁਤ ਹੀ ਜ਼ਿਆਦਾ ਭਿਆਨਕ ਹੋ ਰਿਹਾ, ਕਿੱਥੇ ਤੋਂ ਕਿੱਥੇ ਲੈ ਚਲੀ ਆ ਇਹ ਸਟੇਟ ਨੂੰ, ਇਹ ਕੰਟਰੀ ਨੂੰ, ਇਹ ਦੇਸ਼ ਨੂੰ। ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਕੀ ਕੁਝ ਹੋਏਗਾ ਆਉਣ ਵਾਲਾ, ਕਿਉਂਕਿ ਟਰੰਪ ਪ੍ਰਸ਼ਾਸਨ ਪਿੱਛੇ ਹਟਣ ਦਾ ਨਾਂ ਨਹੀਂ ਲੈ ਰਿਹਾ। ਜਦੋਂ ਵੀ ਕੋਈ ਵੀ ਉਹ ਬਿਆਨਬਾਜ਼ੀ ਕਰਦੇ ਆ, ਕਿਤੇ ਵੀ ਸਟੇਜ ਦੇ ਉੱਪਰ ਲੋਕਾਂ ਨੂੰ ਸੰਬੋਧਨ ਕਰਦੇ ਆ, ਤਾਂ ਉਹਨਾਂ ਦੀ ਇਹੀ ਇੱਕ ਇੱਛਾ ਹੁੰਦੀ ਆ ਕਿ ਮੈਂ ਇੱਥੇ ਜਿੰਨੇ ਵੀ ਗੈਰ ਅਮਰੀਕੀ ਲੋਕ ਆ ਉਹਨਾਂ ਨੂੰ ਸਾਰਿਆਂ ਨੂੰ ਕੱਢ ਦੇਣਾ, ਤੇ ਮੇਰੀ ਸਿਰਫ ਔਰ ਸਿਰਫ ਇਹੀ ਤਮੰਨਾ ਕਿ ਇੱਥੇ ਸਾਰੇ ਸਾਰੇ ਅਮਰੀਕਨ ਰਹਿਣ, ਇਹਨਾਂ ਦੇ ਕੋਲ ਵਧੀਆ ਫਿਊਚਰ ਹੋਵੇ, ਵਧੀਆ ਨੌਕਰੀਆਂ ਹੋਣ ਜਾਂ ਸਸਤੇ ਘਰ ਹੋਵੇ, ਸਾਰਾ ਕੁਝ ਇਹਨਾਂ ਦੇ ਲਈ ਈਜ਼ੀ ਹੋਵੇ। ਪਰ ਜੋ ਟਰੰਪ ਸਾਹਿਬ ਕਰ ਰਹੇ ਆ, ਇਹਦੇ ਨਾਲ ਲੋਕਾਂ ਦੇ ਵਿੱਚ ਹੋਰ ਜ਼ਿਆਦਾ ਮਹਿੰਗਾਈ ਹੋ ਰਹੀ ਹੈ ਦਿਨ ਪਰ ਦਿਨ, ਨਾ ਕਿ ਘਟਣ ਦੀ ਬਜਾਏ। ਸੋ ਇਹਦੇ ਬਾਰੇ ਵੀ ਸੋਚਣਾ ਪਵੇਗਾ ਕਿ ਗਰਾਊਂਡ ਰਿਐਲਿਟੀ ਕੀ ਆ, ਕਿਉਂਕਿ ਜਿਹੜੇ ਅੰਕੜੇ ਵੀ ਆਏ ਸੀਗੇ ਕੱਲ ਪਰਸੋਂ, ਫੇਰ ਇੱਕ ਪੋਲ ਆਈ ਆ ਜਿੱਥੇ ਕਿ ਲੋਕਾਂ ਨੇ ਟਰੰਪ ਸਾਹਿਬ ਨੂੰ ਤਾਨੇਸ਼ਾਹ ਫਿਰ ਤੋਂ ਸਾਬਿਤ ਕਰ ਦਿੱਤਾ ਕਿ ਟਰੰਪ ਸਾਹਿਬ ਕਿਸੇ ਦੀ ਨਹੀਂ ਸੁਣਦੇ, ਉਹ ਆਪਣੀ ਹੀ ਕਰਦੇ ਪਏ ਆ। ਸੋ ਇਹ ਚੀਜ਼ਾਂ ਦਾ ਵੀ ਧਿਆਨ ਰੱਖਣਾ ਪਵੇਗਾ ਟਰੰਪ ਸਾਹਿਬ ਨੂੰ, ਆਉਣ ਵਾਲੇ ਦਿਨਾਂ 'ਚ ਕੀ ਕੁਝ ਹੋਵੇਗਾ। ਤੇ ਬਾਕੀ ਇਮੀਗ੍ਰਾਂਟ ਦੇ ਲਈ ਵੀ ਇਹ ਚੀਜ਼ ਸੋਚਣ ਵਾਲੀ ਹੋਵੇਗੀ, ਜਦੋਂ ਵੀ ਇਦਾਂ ਦਾ ਕੁਝ ਹੁੰਦਾ ਉਸ ਤੋਂ ਬਚਿਆ ਜਾਵੇ। ਇਹ ਜਿਹੜੇ ਜਿੰਨੇ ਵੀ ਕਲੈਸ਼ ਹੁੰਦੇ ਆ, ਇਹਦੇ ਵਿੱਚ ਨੁਕਸਾਨ ਇਮੀਗ੍ਰਾਂਟਸ ਦਾ ਹੀ ਹੁੰਦਾ, ਪ੍ਰੋਟੈਸਟਰ ਦਾ ਵੀ ਹੁੰਦਾ, ਜੋ ਰੋਸ ਜਾਂ ਧਰਨਾਕਾਰੀ ਹੁੰਦੇ ਆ, ਉਹਨਾਂ ਦਾ ਹੀ ਵੀ ਨੁਕਸਾਨ ਹੁੰਦਾ। ਸਰਕਾਰ ਦਾ ਕੁਝ ਵੀ ਨਹੀਂ ਜਾਂਦਾ, ਸਰਕਾਰ ਨੂੰ ਹੋਰ ਮਜ਼ਬੂਤੀ ਦੇ ਨਾਲ ਸਖਤੀ ਕਰਨ ਦਾ ਮੌਕਾ ਮਿਲ ਜਾਂਦਾ ਔਰ ਜੋ ਸਰਕਾਰ ਚਾਹੁੰਦੀ ਹੁੰਦੀ ਹੈ ਉਹਨੂੰ ਉਹ ਚੀਜ਼ ਮਿਲ ਜਾਂਦੀ ਹੈ। ਸੋ ਇਸ ਤਰ੍ਹਾਂ ਦੀਆਂ ਗਲਤੀਆਂ ਤੋਂ ਬਚਣਾ ਚਾਹੀਦਾ। ਬਾਕੀ ਇਸ ਦੇ ਬਾਰੇ ਤੁਹਾਡੀ ਕੋਈ ਵੀ ਆਪਣੀ ਰਾਏ ਹੋਏ ਜਾਂ ਤੁਸੀਂ ਕੁਝ ਕਹਿਣਾ ਹੋਇਆ, ਤੁਸੀਂ ਆਪਣਾ ਕਮੈਂਟ ਕਰ ਸਕਦੇ ਆ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੰਜਾਬੀ ਤੁਹਾਡਾ ਆਪਣਾ ਚੈਨਲ ਆ।